ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਰੀ gagan firdausi, ਤੁਹਾਡਾ ਪੰਜਾਬੀ ਮੈਂਟੋਰ, ਸਵਾਗਤ ਕਰਦਾ ਹਾਂ ਜੀ ਅੱਜ ਦੀ ਇਸ ਕਲਾਸ ਦੇ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਕਿ ਕਿਵੇਂ ਤੁਸੀਂ ਤਿਆਰੀ ਕਰ ਸਕਦੇ ਹੋ U G C NET ਦੀ, ਲੈਕਚਰ ਕੈਡਰ ਤੇ ਮਾਸਟਰ ਕੈਡਰ ਦੀ, ਔਰ ਕੀ ਇਹ ਤਿੰਨੇ ਤਿਆਰੀਆਂ ਇੱਕੋ ਵਾਰੀ ਸੰਭਵ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਦਾ ਰਹੂਗਾ ਰੁਝਾਨ, ਤੇ ਕਿਵੇਂ ਅੱਜ ਦੀ ਜਿਹੜੀ ਸਾਡੀ ਮਿਹਨਤ ਹੈ ਕਿਵੇਂ ਕੱਲ੍ਹ ਦੇ ਜਿਹੜੇ ਹੈਗੇ ਨੇ ਐਗਜ਼ਾਮ ਉਹਨਾਂ 'ਚ ਸਾਡੇ ਕਾਰਗਰ ਸਿੱਧ ਹੋਊਗੀ। ਇਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ ਅੱਜ ਦੇ ਸੈਸ਼ਨ ਦੇ ਵਿੱਚ। ਸੋ ਜਿੰਨੇ ਵੀ ਵਿਦਿਆਰਥੀ ਜੁੜ ਰਹੇ ਨੇ ਉਹ ਇੱਕ ਵਾਰੀ ਸੈਸ਼ਨ ਨੂੰ ਸ਼ੇਅਰ ਕਰ ਦੇਣ ਆਪਣੇ ਸਾਥੀਆਂ ਦੇ ਨਾਲ, ਆਪਣੇ ਹੋਰ ਵਿਦਿਆਰਥੀਆਂ ਦੇ ਨਾਲ, ਤਾਂ ਜੋ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਤਿਆਰੀ ਕਰ ਸਕੋ U G C NET ਦੀ। ਭਾਵੇਂ ਤੁਸੀਂ ਆਪ ਕਰਨੀ ਹੈ, ਭਾਵੇਂ ਤੁਸੀਂ ਮੇਰੇ ਨਾਲ ਬੈਚ ਲੈ ਕੇ ਕਰਨੀ ਹੈ, ਜਿਵੇਂ ਵੀ ਤੁਹਾਡਾ ਮਨ ਬਣਦਾ, ਅਗਰ ਤੁਸੀਂ ਜੁੜਨਾ ਚਾਹੁੰਦੇ ਹੋ ਮੇਰੇ ਨਾਲ ਸੈਸ਼ਨ ਦੇ ਵਿੱਚ ਤਾਂ ਇੱਕ ਵਾਰੀ ਜ਼ਰੂਰ ਜੁੜੋ ਜੀ। ਚਲੋ ਜੀ, ਗੱਲ ਕਰਦੇ ਹਾਂ ਆਪਾਂ ਸੈਸ਼ਨ ਬਾਰੇ ਕਿ ਕਿਵੇਂ ਤੁਸੀਂ U G C NET ਜਿਹੜਾ ਕਲੀਅਰ ਕਰ ਸਕਦੇ ਹੋ। ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ ਨਾਲ ਦੀ ਨਾਲ, ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਹਾਲੇ ਤੱਕ। ਸਭ ਤੋਂ ਪਹਿਲਾਂ ਬੱਚੋ ਇਹ ਪਤਾ ਹੋਣਾ ਚਾਹੀਦਾ ਕਿ ਉਹਦੀ ਐਲੀਜੀਬਿਲਟੀ ਕ੍ਰਾਈਟੇਰੀਆ ਕਿਹੜਾ ਹੈ। ਬਹੁਤ ਬੱਚਿਆਂ ਦੇ ਡਾਊਟ ਹੁੰਦੇ ਆ। ਦੇਖੋ, ਅਗਰ ਤੁਸੀਂ ਐਮ ਏ ਕਰ ਰਹੇ ਹੋ ਤੇ ਐਮ ਏ ਦੇ ਸੈਮ ਤੁਸੀਂ ਸੈਕਿੰਡ ਦੇ ਵਿੱਚ ਹੋ, ਠੀਕ ਹੈ ਜੀ, ਤਾਂ ਮਤਲਬ ਕਿ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਾਂਦੇ ਜਾਂਦੇ ਤੁਹਾਡੇ ਉਹਦੇ ਐਗਜ਼ਾਮ ਹੋ ਜਾਣੇ ਆ, ਤਾਂ it means ਤੁਸੀਂ ਅਪੀਅਰਿੰਗ ਦੇ ਵਿੱਚ ਆਪਣਾ ਜਿਹੜਾ ਐਗਜ਼ਾਮ ਫਿਲ ਕਰ ਸਕਦੇ ਹੋ, ਇਹ ਕੋਈ ਡਾਊਟ ਨਹੀਂ। ਬਟ ਤੁਹਾਨੂੰ ਟੂ ਇਅਰਸ ਦੇ ਵਿੱਚ ਵਿੱਚ ਜਿਹੜਾ ਹੈ ਨੈਟ ਕਲੀਅਰ ਕਰਨਾ ਪਵੇਗਾ। ਇਹ ਮੇਨ ਬੇਸਿਕਸ ਨੇ ਇਸ ਐਗਜ਼ਾਮ ਦੇ, ਠੀਕ ਹੈ ਜੀ। ਅਗੇਨ ਪਚਵੰਜਾ ਵਾਲੀ ਸ਼ਰਤ ਹੈਗੀ ਆ। ਜਨਰਲ ਕੈਟਾਗਰੀ 'ਚ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਪਚਵੰਜਾ ਪਰਸੈਂਟ ਦੇ ਨਾਲ ਆਪਣੀ ਪੀਜੀ ਜਿਹੜੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ। ਜੇ ਨਹੀਂ ਤੁਹਾਡੇ ਪਚਵੰਜਾ ਪਰਸੈਂਟ ਤੇ ਕੋਈ ਗੱਲ ਨਹੀਂ, ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਹੈ ਰੀਅਪੀਅਰ ਅਗਰ ਤੁਸੀਂ ਹੋਣਾ ਚਾਹੁੰਦੇ ਹੋ, ਠੀਕ ਹੈ, ਇੰਪਰੂਵਮੈਂਟ ਭਰਨੀ ਚਾਹੁੰਦੇ ਹੋ ਤਾਂ ਭਰ ਕੇ ਤੁਸੀਂ ਪਚਵੰਜਾ ਪਰਸੈਂਟ ਆਪਣੇ ਪੂਰੇ ਕਰ ਸਕਦੇ ਹੋ ਪੋਸਟ ਗ੍ਰੈਜੂਏਸ਼ਨ ਦੇ ਵਿੱਚੋਂ। ਕਲੀਅਰ? ਸਤਿ ਸ਼੍ਰੀ ਅਕਾਲ ਜਿੰਨੇ ਵਿਦਿਆਰਥੀ ਜੁੜ ਰਹੇ ਨੇ। ਹੁਣ ਕਿਵੇਂ ਕਰੀਏ ਤਿਆਰੀ, ਕਿਹੜੀਆਂ ਕਿਹੜੀਆਂ ਟੈਕਨੀਕਲ ਗੱਲਾਂ ਨੇ। ਆ ਪੰਜਾਹ ਕੁਐਸਚਨ ਆਉਂਦੇ ਨੇ ਬੱਚੋ ਪੇਪਰ ਵਨ ਦੇ ਵਿੱਚ ਤੇ ਸੌ ਕੁਐਸਚਨ ਆਉਂਦਾ ਪੇਪਰ ਟੂ ਦੇ ਵਿੱਚੋਂ। ਇਹ ਪੇਪਰ ਤੁਹਾਡਾ ਹੁੰਦਾ ਹੈ ਪੰਜਾਬੀ ਦਾ, ਠੀਕ ਹੈ ਜੀ, ਤੇ ਆਹ ਪੇਪਰ ਹੁੰਦਾ ਇਹਦੇ ਵਿੱਚ ਜਨਰਲ ਮੈਥਸ ਵੀ ਹੁੰਦਾ ਹੈ ਜੀ, ਠੀਕ ਹੈ ਜੀ, ਜੀਕੇ ਵੀ ਹੋਊਗੀ, ਅੰਗਰੇਜ਼ੀ ਵੀ ਹੋਊਗੀ, ਇਨਵਾਇਰਨਮੈਂਟ ਵੀ ਹੋਊਗਾ, ਸਾਰੇ ਸਬਜੈਕਟਾਂ ਦਾ ਮਿਸ਼ਰਣ ਹੋਊਗਾ, ਰੀਜ਼ਨਿੰਗ ਵਗੈਰਾ। ਤੇ ਆਪਣੇ ਪੰਜਾਬੀਆਂ ਦਾ ਕੀ ਪ੍ਰੋਬਲਮ ਹੁੰਦੀ ਹੈ ਕਿ ਆਪਣਾ ਜਿਹੜਾ ਆਹ ਪੇਪਰ ਹੈ ਨਾ ਬਹੁਤ ਜ਼ਿਆਦਾ ਵੀਕ ਹੁੰਦਾ ਕਈਆਂ ਬੱਚਿਆਂ ਦਾ, ਔਰ ਇਹੀ ਤੁਹਾਨੂੰ ਜੇਆਰਐਫ ਕਰਾ ਸਕਦਾ, ਠੀਕ ਹੈ, ਔਰ ਇਹੀ ਤੁਹਾਨੂੰ ਨੈਟ ਆਰਾਮ ਨਾਲ ਕਰਾ ਸਕਦਾ। ਆਰਾਮ ਨਾਲ ਇਸ ਕਰਕੇ ਕਿ ਘੱਟ ਜ਼ੋਰ ਲਾਉਣ ਨਾਲ ਤੁਸੀਂ ਕਰ ਸਕਦੇ ਹੋ। ਜੇ ਜੇਆਰਐਫ ਕਰਨਾ ਹੈ ਤਾਂ ਤੁਹਾਨੂੰ ਪਹਿਲਾ ਪੇਪਰ ਸਟਰੋਂਗ ਕਰਨਾ ਪਊਗਾ। ਵਿਕਰਾਂਤ ਵਿਕਰਾਂਤ ਸੰਧੂ ਜੀ, ਮੈਂ ਇੱਕ ਸੈਸ਼ਨ ਆਲਰੇਡੀ ਲਿਆ ਹੋਇਆ, ਤੁਸੀਂ ਪਲੀਜ਼ ਉਹ ਸੈਸ਼ਨ ਮੇਰਾ ਦੇਖ ਲਓ ਤੇ ਨਾਲ ਦੀ ਨਾਲ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਓ। ਹੁਣ ਆਹ ਗੱਲਾਂ ਹੋ ਗਈਆਂ ਕਿ ਆਪਾਂ ਨੂੰ ਪਤਾ ਲੱਗਾ ਸਾਡਾ ਪੈਟਰਨ ਕੀ ਹੈ।
ਹੁਣ ਟੋਟਲ ਬੱਚੇ ਸਾਡੇ ਕੋਲ ਦਸ ਯੂਨਿਟਸ ਨੇ ਪੇਪਰ ਟੂ ਦੀ। ਜੇ ਮੈਂ ਗੱਲ ਕਰਾਂ ਮਹੀਨੇ, ਜੇ ਮੈਂ ਕਹਾਂ ਚਾਰ ਮੰਥ ਨੇ ਆਪਣੇ ਕੋਲ, ਕਿੰਨੇ? ਚਾਰ ਮੰਥ ਹੈ। ਜੇ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ, ਮੈਂ ਜੁਲਾਈ ਨਹੀਂ ਪਾਉਂਦਾ, ਜੁਲਾਈ, ਅਗਸਤ, ਸੈਪਟੈਂਬਰ, ਅਕਤੂਬਰ, ਨਵੰਬਰ ਤੱਕ ਦਾ ਆਪਾਂ ਲੈ ਕੇ ਚੱਲਦੇ ਹਾਂ, ਠੀਕ ਹੈ ਜੀ। ਤਾਂ ਮਤਲਬ ਤੁਸੀਂ ਆਹ ਤਿੰਨਾਂ ਮਹੀਨਿਆਂ ਦੇ ਵਿੱਚ ਜਿਹੜਾ ਫਸਟ ਰਾਊਂਡ ਹੈ ਉਹ ਕਲੀਅਰ ਕਰ ਲਓ ਯੂਨਿਟ ਦਾ, ਠੀਕ ਹੈ ਜੀ। ਔਰ ਇਹ ਹੋਣਾ ਚਾਹੀਦਾ ਪ੍ਰੋਪਰ ਡੀਪ ਸਟੱਡੀ, ਠੀਕ ਹੈ ਜੀ। ਔਰ ਜਿਹੜਾ ਅਕਤੂਬਰ ਤੇ ਨਵੰਬਰ ਵਾਲਾ ਹੈ, ਇਹਦੇ ਵਿੱਚ ਤੁਸੀਂ ਕਰਨੀ ਹੈ ਰਿਵੀਜ਼ਨ, ਠੀਕ ਹੈ, ਪਲੱਸ ਐਮਸੀਕਿਊ ਸਟਾਰਟਿੰਗ ਦੇ ਲਈ। ਤੇ ਜਿਹੜਾ ਦਸੰਬਰ ਰਹਿ ਜਾਂਦਾ ਹੈ ਤਾਂ ਉਹ 'ਚ ਸਾਰੇ ਪੀਵਾਈਕਿਊਜ਼ ਤੁਸੀਂ ਕਰਨੇ ਨੇ। ਆਹ ਸਾਰਾ ਤੁਹਾਡਾ ਪੈਟਰਨ ਹੋਣ ਵਾਲਾ ਹੈ, ਠੀਕ ਹੈ ਜੀ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ, ਬਹੁਤਾ ਫਰਕ ਨਹੀਂ ਆ। ਜੇਕਰ ਤੁਸੀਂ ਬੱਚੋ U G C NET ਦੀ ਤਿਆਰੀ ਕਰ ਰਹੇ ਹੋ ਨਾ, ਤਾਂ ਸਿਰਫ ਡਿਫਰੈਂਸ ਪਤਾ ਕੀ ਹੈ? ਯੂਨਿਟ ਇੱਕ ਦਾ ਤੇ ਯੂਨਿਟ ਦਸਵੀਂ ਦਾ ਡਿਫਰੈਂਸ ਆ। ਅਗਰ ਤੁਸੀਂ ਯੂਨਿਟ ਦੋ ਤੋਂ ਲੈ ਕੇ ਨੌਂ ਤੱਕ ਦੀ ਗੱਲ ਕਰੀਏ ਤੇ ਇਹੀ ਸਿਲੇਬਸ ਲੈਕਚਰ ਕੈਡਰ ਦੇ ਵਿੱਚ ਹੈ, ਇਹੀ ਹੈਗਾ ਮਾਸਟਰ ਕੈਡਰ ਦੇ ਵਿੱਚ, ਠੀਕ ਹੈ ਜੀ। ਮਾਸਟਰ ਕੈਡਰ, ਲੈਕਚਰ ਕੈਡਰ ਦੇ ਵਿੱਚ ਪਤਾ ਕੀ ਹੁੰਦਾ ਸੀ? ਚੀਜ਼ਾਂ ਫੈਕਚੁਅਲ ਬੇਸਿਸ ਹੁੰਦੀਆਂ ਸੀ। ਤਾਂ ਇਸ ਵਾਰੀ ਵੀ ਤੁਹਾਨੂੰ ਪਤਾ ਟ੍ਰੈਂਡ ਇਹੋ ਜਿਹੇ ਬਣ ਗਏ ਨੇ, ਤਾਂ ਚੀਜ਼ਾਂ ਫੈਕਚੁਅਲ ਬੇਸਿਸ ਪੁੱਛੀਆਂ ਜਾਣ ਲੱਗ ਪਈਆਂ ਨੇ ਇਹਦੇ ਪੇਪਰ ਦੇ ਵਿੱਚ। ਤਾਂ ਬੇਸਿਕਸ ਇਹੀ ਨੇ। ਸਭ ਤੋਂ ਪਹਿਲਾਂ ਥਿਊਰੀ ਪੜ੍ਹੋ, ਥਿਊਰੀ ਪੜ੍ਹ ਕੇ ਉਹਨੂੰ ਇੱਕ ਵਾਰੀ ਰੀਡ ਕਰੋ, ਰੀਡ ਕਰਨ ਤੋਂ ਬਾਅਦ ਉਹਨੂੰ ਲਰਨ ਕਰੋ ਤੇ ਫਿਰ ਰਿਵੀਜ਼ਨ ਕਰੋ। ਆਹ ਚੀਜ਼ਾਂ ਹੋਣਗੀਆਂ। ਐਗਜ਼ਾਮਪਲ ਦੇ ਤੌਰ ਤੇ ਮੈਂ ਗੁਰਮਤਿ ਸਾਹਿਤ ਪੜ੍ਹ ਰਿਹਾ ਹਾਂ, ਤਾਂ ਮੈਨੂੰ ਗੁਰਮਤਿ ਸਾਹਿਤ ਦਾ ਬੇਸਿਕ ਪਤਾ ਹੋਣਾ ਚਾਹੀਦਾ ਹੈ ਤੇ ਓਵਰਵਿਊ ਪਤਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਮੈਨੂੰ ਸਵਾਲ ਪਤਾ ਹੈ, ਫੈਕਚੁਅਲ ਬੇਸਿਸ ਬਣਨਗੇ, ਕਿੱਥੋਂ ਬਣਨਗੇ? ਰਚਨਾਵਾਂ ਦੇ ਵਿੱਚੋਂ ਬਣ ਜਾਣਗੇ, ਠੀਕ ਹੈ ਜੀ, ਤੇ ਡੇਟ ਆਫ ਬਰਥ ਦੇ ਵਿੱਚੋਂ ਬਣ ਜਾਣਗੇ। ਰਚਨਾਵਾਂ ਕਿਹਦੀਆਂ ਕਿੰਨੀਆਂ ਨੇ, ਕਿਹਦੀਆਂ ਘੱਟ ਨੇ, ਡੇਟ ਆਫ ਬਰਥ ਤੋਂ ਬਣ ਜਾਊਗਾ, ਜਨਮ ਸਥਾਨਾਂ ਤੋਂ ਬਣ ਜਾਊਗਾ। ਸੰਕਲਪ ਦੇ ਆਧਾਰਿਤ ਕੀ ਬਣੂਗਾ? ਜਿਹੜਾ ਕਨਸੈਪਚੁਅਲ ਕੁਐਸਚਨ ਹੋਊਗਾ ਉਹ ਬਾਣੀ ਦੇ ਵਿਸ਼ੇ ਚੋਂ ਬਣੂਗਾ, ਹਨਾ? ਇਹ ਸਾਰੀਆਂ ਚੀਜ਼ਾਂ ਹੁੰਦੀਆਂ। ਬਟ ਅੱਜ ਕੱਲ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਪੇਪਰ ਆ ਰਹੇ ਨੇ ਬੱਚੇ, ਉਹ ਫੈਕਟ ਬੇਸਿਸ ਆਉਣ ਲੱਗ ਗਿਆ। ਕਾਲਕ੍ਰਮ ਦੱਸ ਦਿਓ, ਇਹਦਾ ਸਮਾਂ ਦੱਸ ਦਿਓ, ਆਹ ਦੱਸ ਦਿਓ, ਆਹ ਸਾਰਾ ਬੇਸ ਹੈ। ਜਿਹੜੇ ਬੱਚੇ ਨੇ ਆਹ ਚੀਜ਼ਾਂ ਸਮਝ ਲਈਆਂ ਨਾ, ਉਹਦਾ ਪੇਪਰ ਕਲੀਅਰ। ਇੱਕ ਹੋਰ ਮੈਂ ਤੁਹਾਨੂੰ ਤੁਹਾਡੀ ਗਲਤੀ ਦੱਸਾਂ, ਤੁਸੀਂ ਗਲਤੀ ਇਹ ਕਰਦੇ ਹੋ, ਯਾਰ ਮੈਨੂੰ ਪਤਾ ਆ ਕਿ ਮੇਰੇ ਪੇਪਰ ਹੋਣਾ ਐਮਸੀਕਿਊ ਬੇਸਡ, ਤੇ ਮੈਂ ਦੇ ਰੱਟੇ ਤੇ ਰੱਟਾ, ਦੇ ਰੱਟੇ ਤੇ ਰੱਟਾ, ਦਿਮਾਗ ਤਾਂ ਅਸੀਂ ਆਪਣਾ ਆਪ ਖਰਾਬ ਕਰਦੇ ਆ। ਜਦੋਂ ਮੈਨੂੰ ਪਤਾ ਆ ਕਿ ਮੈਂ ਚੀਜ਼ਾਂ ਨੂੰ ਯਾਦ ਕਰਨਾ ਕਿ ਪਹਿਲਾਂ ਗੁਰੂ ਨਾਨਕ ਸਾਹਿਬ ਆਉਂਦੇ ਆ ਜਾਂ ਗੁਰੂ ਬਾਬਾ ਫਰੀਦ ਜੀ ਆਉਂਦੇ ਨੇ, ਠੀਕ ਹੈ ਜੀ, ਤਾਂ ਮੈਂ ਥਿਊਰੀ ਪੜ੍ਹ ਰਿਹਾ, ਪਰ ਐਮਸੀਕਿਊਜ਼ ਦੇ ਵਿੱਚ ਮੈਨੂੰ ਚਾਰ ਆਪਸ਼ਨ ਦਿੱਤੇ ਗਏ ਜਿਹਦੀ ਕਿ ਮੈਨੂੰ ਪ੍ਰੈਕਟਿਸ ਹੈ ਹੀ ਨਹੀਂ। ਤਾਂ ਮੈਂ ਤਾਂ ਹੀ ਕਹਿੰਦਾ, ਜੇ ਮੇਰੇ ਬੈਚ ਵਿੱਚ ਆਉਂਦੇ ਤੁਸੀਂ ਇਹ ਦੇਖਿਆ ਹੋਣਾ ਕਿ ਨਵੰਬਰ ਤੋਂ ਆਪਣਾ ਸ਼ੁਰੂ ਹੋ ਜਾਂਦਾ ਹੈ ਐਮਸੀਕਿਊਜ਼। ਹਾਲਾਂਕਿ ਮੈਂ ਹਰ ਯੂਨਿਟ ਕੰਪਲੀਟ ਕਰਨ ਤੋਂ ਬਾਅਦ ਵੱਡਾ ਐਮਸੀਕਿਊ ਤੇ ਹਰ ਆਪਣਾ ਵੀਕ ਦੇ ਵਿੱਚ ਮੈਂ ਐਮਸੀਕਿਊ ਲੈਣਾ ਹੁੰਦਾ, ਤੇ ਦਸੰਬਰ ਤੁਹਾਡਾ ਸਾਰੇ ਜਿੰਨੇ ਪੰਦਰਾਂ ਦਿਨ ਹੈ ਨਾ, ਉਹ 'ਚ ਤੁਸੀਂ ਪੀਵਾਈਕਿਊ ਕਰੀ ਜਾਣੇ, ਠੀਕ ਹੈ। ਇਸ ਵਾਰੀ ਦਸ ਈਅਰ ਪੀਵਾਈਕਿਊ ਮੈਂ ਕਰਵਾਏ ਸੀ YouTube ਦੇ ਉੱਪਰ। ਤਾਂ ਇਹ ਸਟ੍ਰੈਟਜੀ ਬੱਚੋ ਲੈ ਕੇ ਪੜੋ। ਮੈਂ ਕਹਿੰਦਾ ਕਿਉਂ ਨਾ ਭਲਾ ਤੁਹਾਡਾ ਨੈਟ ਜੇਆਰਐਫ ਹੋਊਗਾ। ਮੈਂ ਨਹੀਂ ਕਹਿੰਦਾ ਵੀ ਤੁਸੀਂ ਬੈਚ ਲਓ ਯਾਰ, ਤੁਹਾਡੇ ਕੋਲ ਪ੍ਰੋਪਰ ਪਲੈਨਿੰਗ ਹੋਊਗੀ ਨਾ, ਇੱਕ ਪਲੈਨਿੰਗ ਦੇ ਨਾਲ ਪੜੋਗੇ ਨਾ, ਆਰਾਮ ਨਾਲ ਐਗਜ਼ਾਮ ਕਰ ਦਿਓ ਕੋਈ ਵੀ। ਤੇ ਇੱਕ ਤੀਰ ਦੇ ਨਾਲ ਆਪਾਂ ਤਿੰਨ ਨਿਸ਼ਾਨੇ ਲਾਉਣੇ ਆ। ਕਿਹੜਾ ਕਿਹੜਾ ਲਾਉਣਾ ਹੈ? UGC ਦਾ ਲਾਉਣਾ ਹੈ, ਮਾਸਟਰ ਕਾਡਰ ਦਾ ਲਾਉਣਾ ਹੈ ਤੇ ਲੈਕਚਰਰ ਕਾਡਰ ਦਾ ਲਾਉਣਾ ਹੈ। ਆਹ ਕੰਮ ਕਰੋ ਇਸ ਵਾਰੀ, ਠੀਕ ਹੈ, ਜੇ ਵਾਕਈ ਕੁਝ ਕਰਨਾ ਚਾਹੁੰਦੇ ਹੋ। ਇੰਪੋਰਟੈਂਟ ਕਿਤਾਬਾਂ ਬਈ ਮੈਂ ਵੈਸੇ ਦੱਸਣਾ ਚਾਹੁੰਦਾ, ਜੇ ਤੁਸੀਂ ਆਪਣੇ ਬੇਸਿਸ ਤੇ ਕਰਨੀ ਹੈ ਨਾ, ਤਾਂ ਕਸੇਲ ਵਾਲੀ ਕਿਤਾਬ ਹੈ ਜਿਹੜੀ, ਉਹ ਕਰ ਲਓ, ਠੀਕ ਹੈ। ਇਹ ਦੂਜੀ ਯੂਨਿਟ ਤੋਂ ਲੈ ਕੇ ਤੁਹਾਡੀਆਂ ਕਾਫੀ ਯੂਨਿਟਸ ਕਲੀਅਰ ਹੋ ਜਾਣਗੀਆਂ। ਜੇ ਯੂਨਿਟ ਇੱਕ ਕਰਨੀ ਹੈ UGC NET ਦੀ, ਤਾਂ ਰਜਿੰਦਰ ਸੇਖੋਂ ਦੀ ਆਲੋਚਨਾ ਤੇ ਪੰਜਾਬੀ ਆਲੋਚਨਾ, ਪ੍ਰੇਮ ਪ੍ਰਕਾਸ਼ ਦੀ ਸਿਧਾਂਤਕ ਭਾਸ਼ਾ ਵਿਗਿਆਨ ਹੋ ਗਈ, ਠੀਕ ਹੈ ਜੀ। ਯੂਨਿਟ ਇੱਕ ਦੇ ਵਿੱਚੋਂ ਹੀ ਸੱਭਿਆਚਾਰ ਦੇ ਵਿੱਚ ਗੁਰਬਖਸ਼ ਸਿੰਘ ਫਰੈਂਕ ਹੋ ਗਿਆ, ਠੀਕ, ਭੁਪਿੰਦਰ ਸਿੰਘ ਖਾਰਾ ਹੋ ਗਿਆ। ਤਾਂ ਇਹ ਤਿੰਨ ਚਾਰ ਜਿਹੜੀਆਂ ਬੇਸਿਕ ਕਿਤਾਬਾਂ ਨੇ ਜਿਹੜੀਆਂ ਇੰਪੋਰਟੈਂਟ ਨੇ UGC NET ਦੇ ਪੇਪਰ ਦੇ ਲਈ, ਠੀਕ ਹੈ ਜੀ। ਗੱਲ ਕਰਦੇ ਹਾਂ ਬੈਸਟ ਸਟ੍ਰੈਟਜੀ ਮੈਂ ਤੁਹਾਨੂੰ ਦੱਸ ਦਿੱਤੀ। ਪਹਿਲਾਂ ਥਿਊਰੀ ਨੂੰ ਪੜ੍ਹੋ, ਥਿਊਰੀ ਨੂੰ ਪੜ੍ਹਨ ਤੋਂ ਬਾਅਦ ਪਹਿਲਾਂ ਉਹਨੂੰ ਰੀਡ ਕਰੋ ਦੁਬਾਰਾ, ਰੀਡ ਤੋਂ ਬਾਅਦ ਲਰਨ ਕਰੋ, ਲਰਨ ਤੋਂ ਬਾਅਦ ਫਿਰ ਜਿਹੜਾ ਹੈ ਰਿਵੀਜ਼ਨ ਕਰੋ। ਇਹ ਜਿਹੜੇ ਪੈਰਾਮੀਟਰ ਹੈ ਬੱਚੋ, ਇਹ ਫੋਲੋ ਅਪ ਕਰੋ, ਆਰਾਮ ਨਾਲ ਤੁਹਾਡੀ ਸਕਸੈਸ ਤੁਹਾਡੇ ਕੋਲ ਹੋਊਗੀ, ਠੀਕ ਹੈ ਜੀ। ਤੇ ਬਾਕੀ must join us for U G C NET master cadre. ਔਰ ਤੁਹਾਨੂੰ ਦੱਸਾਂ, ਇਸ ਵਾਰੀ ਪੀਜੀਟੀ ਦੀਆਂ ਪੋਸਟਾਂ ਵੀ ਆਉਣ ਡੀਆਂ ਜੇ, ਮੈਰੀਟੋਰੀਅਸ ਸਕੂਲ ਦੇ ਵਿੱਚ ਆਣੀਆਂ, ਨਵੋਦਿਆ ਵਿਦਿਆਲਿਆ ਸਮਿਤੀ ਦੇ ਵਿੱਚ ਨਵੀਂ ਪੋਸਟ ਕ੍ਰੀਏਟ ਹੋ ਗਈ ਪੀਜੀਟੀ ਦੇ ਵਿੱਚ ਆਉਣਾ, ਲੈਕਚਰਰ ਕੈਡਰ ਆਉਣਾ ਹੈ, ਡੀ ਟ੍ਰਿਪਲ ਐਸ ਵਿੱਚ ਫੇਰ ਆ ਜਾਣੀਆਂ, ਪਤਾ ਨਹੀਂ ਕਿੰਨੀਆਂ ਪੋਸਟਾਂ ਆਉਣੀਆਂ। ਤੇ ਬਸ ਤਿਆਰੀ ਰੱਖੋ, ਜੇ ਤਿਆਰੀ ਕਰ ਗਏ ਤੇ ਕੁਝ ਬਣ ਗਏ, ਨਹੀਂ ਤਾਂ ਫਿਰ ਰਹਿ ਜਾਓਗੇ ਇਦਾਂ ਹੀ, ਠੀਕ ਹੈ। ਤਾਂ ਹੁਣ ਕੋਈ ਡਿਸੀਜਨ, ਜਿਹੜੇ ਕੌੜੇ ਡਿਸੀਜਨ ਲੈਣੇ ਆ, ਚੁੱਪਚਾਪ ਲੈ ਲਓ। ਜੇ ਕਿਸੇ ਨੇ ਜੌਬ ਛੱਡਣੀ ਆ ਤੇ ਜੌਬ ਛੱਡ ਦਿਓ, ਜੋ ਵੀ ਕੁਝ ਤੁਸੀਂ ਕਰਨਾ ਨਾ, ਮੈਂ ਕਹਿੰਦਾ ਕਿ this is the right time, ਠੀਕ ਹੈ। ਇਹ ਵਾਕਈ ਹੀ ਬਹੁਤ ਸਹੀ ਟਾਈਮ ਹੈ ਅਗਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਠੀਕ ਹੈ। ਤੇ ਉਹਦੇ ਲਈ ਮੈਂ ਤੁਹਾਡੇ ਨਾਲ ਸਹਾਈ ਹਾਂ ਜੀ। U G C NET J R F Punjabi ਦਾ ਆਨਲਾਈਨ ਬੈਚ, ਜਿਹਦੇ ਵਿੱਚ ਕਿ ਤੁਹਾਨੂੰ ਬੱਚਿਓ ਆਨਲਾਈਨ ਲਾਈਵ ਤੇ ਰਿਕਾਰਡਡ ਕਲਾਸਾਂ ਮਿਲ ਜਾਣਗੀਆਂ। ਪਹਿਲੀ ਵਾਰੀ YouTube ਤੇ ਪ੍ਰਿੰਟਡ ਨੋਟਸ ਤੁਹਾਨੂੰ ਮੈਂ ਦਊਂਗਾ। ਪੇਪਰ ਵਨ ਦੀਆਂ ਈ ਬੁੱਕ ਫ੍ਰੀ ਦੇ ਦਿੱਤੀਆਂ ਗਈਆਂ ਨੇ, ਤੁਸੀਂ ਮੇਰੀ ਐਪ ਚੈੱਕ ਕਰ ਸਕਦੇ ਹੋ। ਦੋ ਈਅਰ ਵੈਲਿਡਿਟੀ ਕਿਸੇ ਨੇ ਨਹੀਂ ਜੇ ਦੇਣੀ, ਮੈਂ ਦੇ ਰਿਹਾ। ਦਸ ਈਅਰ ਪੀਵਾਈਕਿਊਜ਼ ਕਿਸੇ ਨੇ ਨਹੀਂ ਦੇਣੇ, ਮੈਂ ਕਰਵਾ ਰਿਹਾ। ਮੌਕ ਟੈਸਟ ਦੇ ਰਿਹਾ ਵੀਕਲੀ, ਮੰਥਲੀ ਤੇ ਇੱਕ ਫੁੱਲ ਮੌਕ ਟੈਸਟ ਐਂਡ ਤੇ ਦੋ ਵਨ ਲਾਈਨਰ ਕਨਸੈਪਟ ਕਿਸੇ ਨੇ ਨਹੀਂ ਦੇਣੇ, ਮੈਂ ਦੇ ਰਿਹਾ ਇੱਥੇ। ਰਿਵੀਜ਼ਨ ਤੇ ਥਿਊਰੀ ਤੇ ਫ੍ਰੀ ਟੈਸਟ ਸੀਰੀਜ਼ ਤੁਹਾਨੂੰ ਮਿਲਣ ਜਾ ਰਹੀ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਅਗਰ ਤੁਸੀਂ ਵਾਕਈ ਜੁਆਇਨ ਕਰਨਾ ਚਾਹੁੰਦੇ ਹੋ ਮੇਰੇ ਨਾਲ, ਇੱਕ ਯੰਗ ਜਨਰੇਸ਼ਨ ਦੇ ਯੰਗ ਟੀਚਰ ਕੋਲ ਪੜ੍ਹਨਾ ਚਾਹੁੰਦੇ ਹੋ ਇੱਕ ਯੰਗ ਐਨਰਜੀ ਦੇ ਨਾਲ, ਤਾਂ ਤੁਸੀਂ ਜੁੜੋ ਬਈ ਮੇਰੇ ਨਾਲ।
ਔਰ ਮਾਸਟਰ ਕਾਡਰ ਦਾ ਵੀ ਸੇਮ ਰਹੂਗਾ। ਔਰ ਜੇ ਮੈਂ ਗੱਲ ਕਰਾਂ ਆਪਣੇ ਰਿਜ਼ਲਟਸ ਦੀ, ਤਾਂ ਸਾਡੇ ਰਿਜ਼ਲਟਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, U G C NET August December all India rank Yasmin six cleared U G C NET H P S C P G T Punjabi ਹੋਇਆ ਸੀ, ਕੁਝ ਦਿਨਾਂ ਬਾਅਦ ਅਸੀਂ ਉਹਨਾਂ ਦੀ ਇੰਟਰਵਿਊ ਕਰਵਾਵਾਂਗੇ, ਤੁਸੀਂ ਦੇਖੋਗੇ। three cleared written exam, one selected in P G T Punjabi. H P S C assistant professor ਦਾ ਐਗਜ਼ਾਮ ਹੁਣੇ ਹੋ ਕੇ ਹਟਿਆ, ਸੱਤ ਜਣਿਆਂ ਨੇ ਰਿਟਨ ਕਲੀਅਰ ਕਰਿਆ ਤੇ ਇਹਨਾਂ ਚੋਂ ਦੋ ਬੱਚੇ ਐਸੇ ਸੀਗੇ ਜਿਨ੍ਹਾਂ ਨੇ ਸਿਰਫ ਮੇਰੀਆਂ YouTube videos ਤੋਂ ਹੀ ਕਲੀਅਰ ਕੀਤਾ ਆਪਣਾ exam. So this is the right time. ਮੈਂ ਇਹੀ ਕਹਾਂਗਾ ਕਿ ਜੇ ਵਾਕਈ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ, ਹਾਲਾਂਕਿ ਬਹੁਤ ਸਾਰੀਆਂ ਤੰਗੀਆਂ ਹੋਣਗੀਆਂ ਕਿਸੇ ਨੂੰ ਵੀ, ਤਾਂ ਇਕਨੋਮਿਕਲੀ ਜੇ ਕੋਈ ਇਸ਼ੂ ਆ ਤਾਂ ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਸਾਡੇ WhatsApp number ਤੁਸੀਂ ਦੇਖ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਨਹੀਂ ਤਾਂ Telegram join ਕਰੋ, ਫ੍ਰੀ ਕਲਾਸਿਸ ਚੱਲਦੀਆਂ ਰਹਿਣਗੀਆਂ। ਬਾਕੀ ਪੰਜਾਬ, ਪੰਜਾਬੀ, ਪੰਜਾਬੀ ਜ਼ਿੰਦਾਬਾਦ ਰਹੇ, ਆਬਾਦ ਰਹੇ। ਇਦਾਂ ਹੀ ਪੰਜਾਬ ਮਾਂ ਬੋਲੀ ਦੀ ਗੱਲ ਕਰਦੇ ਰਹੋ, ਪੰਜਾਬੀ ਬੋਲਦੇ ਰਹੋ। ਤੋ ਮਿਲਦੇ ਹਾਂ ਜੀ ਅਗਲੇ ਕਿਸੇ ਹੋਰ ਸੈਸ਼ਨ ਦੇ ਵਿੱਚ। Thank you so much, ਸਤਿ ਸ਼੍ਰੀ ਅਕਾਲ ਜੀ।